ਹੁਣ ਇੱਕ ਦੋ ਦਿਨ ਇੱਥੇ ਹੀ ਆ ਤੇ ਮਹਾਰਾਜ ਦਾ ਪ੍ਰਕਾਸ਼ ਕਰਨਾ ਕੁਟੀਆ ਬੰਤ ਬਾਈ ਇੱਥੇ ਫਿਰ ਮਹਾਰਾਜ ਲੈਣ ਚੱਲੇ ਜਾਵਾਂਗੇ, ਉਹ ਵੀ ਦਿਖਾਵਾਂਗੇ। ਤਿਆਰੀਆਂ ਚੱਲ ਰਹੀਆਂ ਸਾਡੀਆਂ ਇੱਥੇ ਤੇ ਦੱਸਦੇ ਰਵਾਂਗੇ। ਥੋੜ੍ਹਾ ਇਤਿਹਾਸ ਵੀ ਦੱਸਾਂਗੇ ਇਸ ਜਗ੍ਹਾ ਦਾ, ਕਿਆ ਇਤਿਹਾਸ ਹੈ, ਕਿਉਂ ਇੱਥੇ ਇੱਕ ਜਗ੍ਹਾ ਸਾਰੀ ਦਿਖਾਊਂਗਾ ਤੁਹਾਨੂੰ ਮੈਂ। ਜਗ੍ਹਾ ਦੇ ਵਿੱਚ ਕਿੱਦਾਂ ਇੱਥੇ ਹੁਣ ਪੂਰਾ ਬਾਗ ਬਣਾ, ਉਹਨੂੰ ਕੁਟੀਆ ਕਹਿੰਦੇ, ਬਾਗ ਵੀ ਕਹਿੰਦੇ ਸੀ ਪਹਿਲਾਂ, ਬਾਗ ਵੀ ਕਹੀ ਜਾਂਦੇ ਆ, ਬਾਗ ਵਾਲੀ ਮੋਟਰ ਕਹਿ ਦਿੰਦੇ ਆ। ਤੇ ਪੂਰਾ ਬਾਗ ਬਣਿਆ ਹੋਇਆ ਇੱਥੇ, ਪਰ ਹੁਣ ਇੱਥੇ ਕੁਟੀਆ ਕਹਿ ਦਿੰਦੇ ਆ। ਕਿਉਂ ਕਹਿੰਦੇ, ਬੰਤ ਬਾਈ ਤੇ ਪੁੱਛਾਂਗੇ ਸਾਰੀ ਚੀਜ਼ਾਂ। ਮੈਨੂੰ ਪਤਾ ਫਿਰ ਉਹ ਉਹਨਾਂ ਦੇ ਮੂੰਹ ਤੇ ਚੰਗਾ ਲੱਗੂਗਾ। ਮੇਰੀ ਡਿਊਟੀ ਲੱਗੀ ਤੇ ਆਹ ਮੇਰੇ ਹੱਥ ਪਲੇ ਪਲੇ ਹੋਏ ਨਾ ਥੋੜ੍ਹੇ ਥੋੜ੍ਹੇ ਜਿਹੇ। ਬੰਤ ਬਾਈ ਕਹਿੰਦਾ ਵੀ ਜਦੋਂ ਮਹਾਰਾਜ ਆਉਣਗੇ ਤਾਂ ਉਹਨਾਂ ਫੁੱਲਾਂ ਦੀ ਵਰਖਾ ਕਰਨੀ ਹੈ। ਤੇ ਹੁਣ ਤੁਹਾਨੂੰ ਅੰਦਰ ਦੇ ਦਿਖਾਉਂਦਾ ਮੈਂ। ਹਰੇਕ ਤਰ੍ਹਾਂ ਦਾ ਇੱਥੇ ਬੂਟਾ ਲੱਗਿਆ ਹੋਇਆ, ਹਰ ਤਰ੍ਹਾਂ ਦੇ ਫਲ ਲੱਗੇ ਹੋਏ ਨੇ ਇੱਥੇ, ਅਮਰੂਦ, ਅੰਬ। ਹਾਂ, ਕਿਆ ਬੋਲਾਂ ਕਹਿੰਦਾ, ਰੋਟੀ ਚ ਦਹੀਂ ਲਿਆ ਤੂੰ? ਹੈਂ?
ਮੈਂ ਇੰਨਾ ਗਿਆ ਨਹੀਂ, ਮੈਂ ਤਾਂ ਕਮਰੇ 'ਚ ਬੈਠਾ ਸੀ।
ਅੱਛਾ, ਦੇਖਿਆ ਨਹੀਂ ਤਾਂ ਕਿਆ ਆਇਆ। ਚੱਲ ਦੇਖ ਲੈਂਦੇ ਆ। ਬਹੁਤ ਸੋਹਣੀ ਸਜਾਵਟ ਕੀਤੀ ਹੋਈ ਇੱਥੇ, ਬਾਹਰ ਲੱਗੇ ਹੋਏ ਆ, ਜਦ ਹੋਰ ਵੱਡੇ ਵੱਡੇ ਹੋ ਜਾਣਗੇ ਤੇ ਫਿਰ ਵਧੀਆ ਲੱਗਣਗੇ। ਤੇ ਹੁਣ ਚੱਲਦੇ ਆ ਅੰਦਰ। ਵਿਛਾ ਲਓ ਫਿਰ, ਕਿਆ ਦੇਖਦੇ ਆ, ਵਿਛਾਓ ਫਿਰ। ਹੈਂ? ਅੱਛਾ, ਇੱਕ ਇਹ ਸਾਈਡ ਕਰ ਲਓ ਨਾ, ਇਹ ਸਾਈਡ ਵਿਛਾ ਲਓ। ਚੱਲ ਬੰਤ ਬਾਈ ਨੂੰ ਆ ਜਾਣ ਦਿਓ। ਜਿੱਥੇ ਬੈਠਣਾ, ਇੱਕ ਤਾਂ ਇੱਥੇ ਮੂਹਰੇ ਵਿਛਾ ਲਓ ਚਾਰ ਪੰਜ, ਉਹ ਸਾਈਡ ਬਿਠਾ ਦਿਓ। ਇੱਧਰ ਭਾਵੇਂ ਦੂਜੇ ਇਕੱਲੇ ਮੈਟ ਵਿਛਾ ਦਿਓ ਇਸ ਸਾਈਡ। ਇੱਥੇ ਮਹਾਰਾਜ ਦਾ ਪ੍ਰਕਾਸ਼ ਹੋਊਗਾ ਜੀ ਇੱਥੇ ਅੰਦਰ। ਬੰਤ ਬਾਬਾ ਜੀ ਆ ਗਏ ਨੇ। ਛੋਟੇ ਬਾਬਾ ਜੀ ਨਾਲ। ਛੋਟੇ ਬਾਬਾ ਜੀ ਨਾਲ, ਛੋਟੇ ਬਾਬਾ ਹਲੇ ਚੋ ਚੋ ਕਰ ਰਿਹਾ ਹਲੇ, ਉਧਰ ਜਾ ਰਿਹਾ ਹਲੇ।
ਪਿਆ ਹਜੇ ਤਾਂ।
ਲਾਈਨ ਪਿਆ।
ਆ ਤੂੰ ਅੰਦਰ ਲੈ ਕੇ ਜਾ।
ਮੇਰੀ ਡਿਊਟੀ ਲੱਗੀ ਚਾਹ ਬਣਾਉਣ ਪਰ। ਕਹਿੰਦਾ ਮਿੱਠਾ ਘੱਟ ਰੱਖਿਓ, ਹੁਣ ਤਾਂ ਪੈ ਗਿਆ।
ਹਾਂ।
ਹੁਣ ਤਾਂ ਪੈ ਗਿਆ ਮਿੱਠਾ।
ਚਾਚੀ ਤਾੜਕਾ ਨੂੰ ਫੋਨ ਲੱਗਿਆ ਕਰਨ।
ਹਾਂ। ਹੁਣ ਤਾਂ ਬਣੇ ਤੇ ਪਤਾ ਲੱਗੂਗੀ ਵੀ ਮਿੱਠਾ ਕਿੱਦਾਂ ਦਾ। ਨਾ ਵਾਧੂ ਬਾਈ ਸਮਾਨ ਆ। ਹੋਰ ਲਿਆਵਾਂਗੇ ਜੇ ਘਟ ਗਿਆ ਜੇ ਕੁਛ ਨਾ ਕੁਛ, ਹੋਰ ਲਿਆਵਾਂਗੇ। ਉਹ ਕੌਣ ਆ ਗਿਆ ਭਾਈ?
ਆ ਗਿਆ।
ਕਹਿੰਦੇ ਕਰਨਵੀਰ ਆ ਗਿਆ।
ਹਾਂ।
ਹਾਂ, ਰੋਟੀ ਖਾ ਲਈ? ਹੋਰ ਖਾਣੀ? ਕਿੱਧਰ ਨੂੰ ਕਿੱਧਰ ਹੋਇਆ ਤੂੰ? ਹਲੇ ਹਟ ਜਾ, ਮਹਾਰਾਜ ਲਿਆਉਣਾ ਹਲੇ, ਮੱਥਾ ਟੇਕ ਆਊਂ। ਮਹਾਰਾਜ ਬਾਬਿਓ।
ਆਪਣੇ ਚਰਨਾਂ ਕਾ ਲਾ ਲਿਓ ਜੀ।
ਬਸ ਜੀ, ਬਸ ਜੀ।
ਹਾਂ ਹਾਂ।
ਮਹਾਰਾਜ ਦੀ ਸਵਾਰੀ ਲੈਣ ਚੱਲੇ ਉੱਧਰ ਬੰਦ ਬਾਈ ਹੁਣੀ ਤੇ ਕਰਨ ਵੀ ਨਵਾਂ ਸਵਾਲ ਜਵਾਬ ਕਰ ਰਹੇ ਆ। ਕਾਲੂ ਪੜ੍ਹਦਾ ਹੁਣ? ਪੁੱਛੀਏ ਕਾਲੂ ਨੂੰ। ਹਾਂ ਵੀ ਕਾਲੂ, ਤੂੰ ਪੜ੍ਹਦਾ? ਜੀਭ ਕੱਢ ਕੇ ਦਿਖਾ। ਕਹਿੰਦਾ ਹਾਂ ਪੜ੍ਹਦਾ।
ਨਹੀਂ ਕਰਦਾ ਤਾਂ।
ਹਾਂ, ਕਰਨ ਵੀ ਨੂੰ ਵੱਢੂਗਾ, ਪੂੰਛ ਲਾ ਕੇ ਦਿਖਾ। ਆ ਪਿੱਛੇ ਦੀ ਉਹ ਦੇਖ, ਪੂੰਛ ਲਾ ਕੇ ਬੁਲਾ ਦਿਖਾਉਣ ਲੱਗ ਗਿਆ। ਹੁਣ ਤੈਨੂੰ ਵੱਢੂਗਾ ਇਹ।
ਵੀਜ਼ੇ ਲਵਾਉਣ ਵਾਲਾ ਕੁੱਤਾ।
ਹਾਂ, ਕੈਨੇਡਾ ਦਾ ਵੀਜ਼ੇ ਵਾਲਾ।
ਕੈਨੇਡਾ ਦੇ ਵੀਜ਼ੇ ਲਵਾਉਣ ਵਾਲਾ। ਆ ਵੀ ਲਵਾਉਂਦਾ ਸਾਡਾ।
ਬਾਬੇ ਲੈ ਜਾ ਕੁੱਤੇ ਨੂੰ, ਕੈਨੇਡਾ ਦਾ ਵੀਜ਼ਾ ਪੱਕਾ।
ਇਹ ਵੀ ਲਵਾਉਂਦਾ, ਇਹ ਵੀ ਲਵਾਉਂਦਾ ਸਾਡਾ।
ਕੈਨੇਡਾ ਦਾ ਵੀਜ਼ਾ ਲਾਉਣਾ ਜੇ।
ਇਹ ਜਗਤੇ ਦੇ ਲਾ ਕੇ ਆਇਆ।
ਅੱਛਾ, ਲੱਗ ਗਿਆ ਉਹਨਾਂ ਦੇ।
ਸਤਿਨਾਮ, ਸਤਿਨਾਮ, ਰਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕਾ
ਖਾਲਸਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ।
ਆ ਸੰਟੈਕਸ਼ਨ ਬੋਰਡ ਕਿਆ ਕਹਿੰਦੇ ਆ, ਇਹ ਲੈ ਕੇ ਜਾਣਾ ਉੱਥੇ। ਕੂਲਰ ਅੱਗੇ ਪਿੱਛੇ ਲੱਗਦਾ ਨਹੀਂ ਹੈਗਾ, ਮੱਖੀਆਂ ਬਹੁਤ ਆ। ਹੁਣ ਲਾਈਏ ਜਾ ਕੇ ਤੇ ਭੁੱਖ ਲੱਗੀ ਹੋਈ ਆ, ਸਮੋਸੇ ਲੈਣ ਚੱਲਿਆ। ਤੁਸੀਂ ਵੀ ਖਾਣਾ? ਦੋ ਕੋਲਡ ਡਰਿੰਕ ਲੈ ਲਈਏ। ਪਾਤਾ ਚਾਟ ਮਸਾਲਾ, ਵੈਰੀ ਗੁੱਡ। ਕਰਤਾ 20 ਸਮੋਸੇ ਪੈ ਕੇ ਛੋਟੂ ਬਾਲ ਮਜ਼ਦੂਰੀ ਕਰਦਾ। ਨਵਾਂ ਲਿਫਾਫਾ ਦੇ ਦੇ। ਫਟ ਨਾ ਜਾਵੇ ਯਾਰ। ਚੱਲ ਕੋਈ ਨਹੀਂ, ਚੱਲ ਬਸ। ਅੱਜ ਇੱਕ ਤਾਂ ਸੰਡੇ ਆ, ਸੰਡੇ ਕਰਕੇ ਦੁਕਾਨਾਂ ਬਹੁਤ ਬੰਦ ਆ, ਪਰ ਦੁਕਾਨ ਖੁੱਲ੍ਹੀ ਆ ਕੁਲਵੰਤ ਦੀ। ਉੱਥੋਂ ਲੈਣਾ ਅਸੀਂ ਉਹਦੇ ਵਾਲੇ ਬੱਲਬ ਕਿਹੜੇ?
ਜਿਹੜਾ ਇਨਵਰਟਰ ਵਾਲਾ ਬੱਲਬ ਜਿਹਾ ਹੁੰਦਾ ਆਪਣੇ
ਆਪਣੇ ਬੱਲਬ ਦਾ ਬੈਟਰੀ ਚਾਰਜ ਵਾਲਾ ਦੇਖਦੇ ਵੀ ਹੈਗਾ ਇਹਦੇ ਕੋਲ, ਦੇਖੀ ਜਾ ਕੇ। ਲੈ ਬਈ ਆ ਖੁੱਲ੍ਹੀ ਆ ਕੁਲਵੰਤ ਇਲੈਕਟ੍ਰੋਨਿਕ ਟਰੇਡਸ, ਦੇਖੀਏ ਵੀ ਕਿਹੜਾ। ਦਿਖਾਈ ਮਾੜਾ ਜਿਹਾ ਯਾਰ, ਮੈਂ ਵੀਡੀਓ ਦਿਖਾ ਦਈਏ। ਆਹ ਬੱਲਬ ਹੈ।
ਹਾਂਜੀ।
ਬਾਲੀ ਦੇਣਾ ਨੂੰ।
ਹੁੰਦਾ ਹੀ ਵਲ ਜਾਂਦਾ।
ਹਾਂ।
ਤੇ ਵੀ ਵਲ ਜਾਂਦਾ।
ਤਾਂ ਜਾਦੂ ਹੋ ਗਿਆ ਯਾਰ।
ਹਾਂਜੀ।
ਅੱਛਾ, ਪਿੱਛੇ ਹੱਥ ਲਾਉਣਾ ਪੈਂਦਾ ਕਿੱਦਾਂ?
ਹਾਂਜੀ।
ਅੱਛਾ।
ਹਜੇ ਚਾਰਜ ਨਹੀਂ ਹੈ, ਚਾਰਜ ਘੱਟ ਹੈ ਜੀ।
ਚਾਰਜ ਘੱਟ ਹੈ।
ਹਾਂਜੀ।
ਕੈਮਰਾ ਕਹਿੰਦਾ ਹੁਣ ਸਾਫ਼ ਆਇਆ।
ਹਾਂਜੀ, ਆਹ ਘੱਟ ਚਾਰਜ ਹੈ।
ਹੈ ਕਿੰਨੇ ਦਾ ਇਹ?
12 ਵਾਟ ਦਾ ਕਿੰਨੇ ਦਾ ਜੀ? 12 ਵਾਟ ਦਾ ਚਾਰਜਿੰਗ ਵਾਲਾ।
ਇਹ ਭਾਈ 440 ਦਾ।
ਹੈ?
440 ਦਾ ਜੀ।
440 ਦਾ ਇੱਕ।
ਹਾਂਜੀ, ਇੱਕ ਸਾਲ ਦੀ ਗਾਰੰਟੀ ਜੀ।
ਸਾਲ ਦੀ ਗਾਰੰਟੀ ਵੀ ਠੀਕ।
ਹਾਂਜੀ।
ਹਾਂ, ਪੈਸੇ ਜ਼ਿਆਦਾ ਆ ਕੇ ਲੱਗਦੇ ਆ। ਮੈਂ ਕਿਹਾ ਪੈਸੇ ਜ਼ਿਆਦਾ ਆ ਗਏ, ਟੈਟੂ ਸ਼ੈਟੂ ਬਣਾ ਲਏ ਹੈ। ਬੜਾ ਹੀ ਖਤਰਨਾਕ ਚੀਜ਼ਾਂ ਬਣਾਈਆਂ ਤੈਂ ਤਾਂ ਯਾਰ, ਕਮਾਲ ਕਰਕੇ ਰੱਖਤੀ ਆ ਤਾਂ। ਆਹ ਮੁੰਡੇ ਐ ਮੰਡੀਰ, ਸਾਨੂੰ ਮੰਡੀਰ ਕਹਿੰਦਾ ਇਹ। ਲੈ ਫਿਰ ਐਂ ਕਰ, ਪਾ ਦੇ ਸਮਾਨ ਥੋੜਾ ਥੋੜਾ ਫਿਰ। ਬੰਦ ਕਿਆ ਕਿੱਲੇ ਕਿਹੜਾ ਕਿਆ ਕੁਛ ਕਰਨਾ?
2 ਕਿਲੋ।
2 ਕਿਲੋ ਪਿਆਜ਼।
2 ਕਿਲੋ ਪਿਆਜ਼ ਪਾ ਦੇ, ਕਿਲੋ ਟਮਾਟਰ ਪਾ ਦੇ।
ਸਟਿੰਗ ਐਨਰਜੀ ਇੱਦਾਂ ਹੀ ਕਹਿੰਦਾ ਹੁੰਦਾ ਵੀਡੀਓ ਚ, ਸਟਿੰਗ ਐਨਰਜੀ। ਸਾਡੀ ਪਹਿਲਾਂ ਗੱਲਬਾਤ ਚੱਲਦੀ ਸੀ, ਮੈਂ ਉਸ ਜਗ੍ਹਾ ਦਾ ਇਤਿਹਾਸ ਪੁੱਛਦਾ ਸੀ, ਉਹ ਬਸ ਪੁਰਾਣੇ ਸਮਿਆਂ ਦਾ ਹੀ ਆ, ਉਹ ਅਸੀਂ ਨਹੀਂ ਗੱਲਾਂ ਦੱਸ ਸਕਦੇ ਹੈਗੇ, ਬਸ ਸ਼ਰਧਾ ਬਾਈ। ਉਹ ਦੇਖ ਕਿੱਧਰ ਨੂੰ ਖੜਦਾ ਗੱਡੀ, ਦੇਖੋ ਹੈ।
ਆਹ ਦੇ ਕਿੱਧਰ ਨੂੰ ਜਾਂਦਾ।
ਇਹ ਹੈ।
ਔਖਾ ਹੀ ਆ ਬਾਈ, ਲੋਕ ਇਹ ਨਹੀਂ ਲੋਕ ਡਰਦੇ ਬਾਈ, ਆਪੇ ਡਰ ਕੇ ਚੱਲੋ,
ਯਾਰ, ਔਖਾ ਹੀ ਆ ਲੋਕਾਂ ਦਾ ਯਾਰ, ਆਪੇ ਡਰ ਕੇ ਚੱਲੋ ਬਾਈ, ਰੋਡਾਂ ਪਰ ਤਾਂ ਲੋਕ
ਵਿੱਚ ਵੱਜਦੇ ਆ ਗਏ। ਬਾਬੇ ਦੇ ਗਾਣੇ ਕਹਿੰਦਾ ਜਿੰਨੇ ਫੁੱਦੂ ਆ ਕੇ ਮੇਰੇ ਸਿੰਗ ਮਾਰਦੇ। ਉਹ ਗੱਲ ਹੈ, ਸੜਕ ਦੇ ਵਿੱਚ ਚੜ੍ਹ ਜਾਓ ਤੁਸੀਂ, ਐ ਨਹੀਂ ਪਤਾ ਕਿਹੜੇ ਪਾਸੇ ਕਿੱਧਰ ਨੂੰ ਆ ਕੇ ਸਿੰਗ ਮਾਰਨਾ ਕਿਹਨੇ ਤੁਹਾਡੇ?
ਹਾਂ ਦੇਖਿਆ ਬਾਬੇ ਜਾਦੂ ਫਿਰ?
2.5 ਸਾਲ ਹੋ ਗਏ ਉਹਨੂੰ ਚੱਲਦੇ ਨੂੰ।
ਹੈ ਬਾਬੇ, ਦੇਖਿਆ ਜਾਦੂ?
ਹਾਂ ਜੀ, ਕਾਮਯਾਬ ਹੈ, ਕਾਮਯਾਬ ਆ।
ਉਹ ਦੇਖਦਾ ਬਾਬੇ ਨੂੰ ਬੱਲਾ ਵਾਲ ਕੇ ਦਿਖਾਤਾ ਫਿਰ। ਕਾਮਯਾਬ ਆ, ਹੁਣ ਅੰਦਰ ਫਿੱਟ ਕਰਦੀ ਭਾਈ। ਕਰੀ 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 ਗਨ Sting energy.
ਨਸ਼ੇ ਕਰੀ ਕਰੀ। Energy.
ਕਰੀ ਇੱਧਰ ਮੂੰਹ ਕਰਕੇ।
ਐਨਰਜੀ।
ਹਾਂ, ਉਹਨਾਂ ਨੂੰ ਦੇ ਦੇ ਘੁੱਟ ਘੁੱਟ, ਇਕੱਲਾ ਹੀ ਪੀ ਜਾਂਦਾ।
ਬਸ, ਅਸੀਂ ਨਹੀਂ ਨਸ਼ਾ ਕਰਦੇ। ਅਸੀਂ ਨਹੀਂ ਚੜਾਉਣਾ।
ਨਸ਼ਾ ਨਹੀਂ ਕਰਦੇ?
ਮੈਂ ਚੜਾਉਣਾ।
ਕਹਿੰਦਾ
ਅਸੀਂ ਕਰਦੇ
ਇਹਨੂੰ ਪੀਣੀ ਨਹੀਂ ਚਾਹੀਦੀ ਇਹ
ਕਹਿੰਦਾ
ਅਸੀਂ ਕਰਦੇ
ਖਰਾਬ ਕਰਦੀ ਹੈ, 18 ਸਾਲ ਤੇ ਵੱਧ ਵਾਲਿਆਂ ਨੂੰ ਪੀਣੀ ਚਾਹੀਦੀ ਹੈ।
ਕਹਿੰਦਾ ਇਹ
ਅਸੀਂ ਕਰਦੇ ਨੈਚੁਰਲ ਨਸ਼ੇ।
ਨੈਚੁਰਲ ਕਿਹੜੇ ਨਸ਼ੇ?
ਕੋਟਾ।
ਪੋਟੇ ਵਾਲੇ।
ਘੋਟਾ।
ਵੀਰੇ, ਵੀਡੀਓ ਦਿਖਾਇਓ ਮੁੜਦਾ।
ਹਾਂ
ਇਹਨੇ ਪੀ ਲਿਆ ਇੱਕ ਵਾਰ, ਰੋਂਦਾ ਹੀ ਆਵੇ ਘਰ ਨੂੰ।
ਹਾਂ, ਕਿਹਨੇ?
ਆ ਵੀਰੇ, ਮੈਂ ਤੇ ਰੋਇਆ ਵੀ ਨਹੀਂ
ਜੇਬਾਂ
ਵੀਰੇ, ਵੀਡੀਓ।
ਗਿਆ।
'ਚ ਹੱਥ ਪਾਏ।
ਹਾਂ,
ਦਿਖਾ ਵੀਰੇ, ਵੀਡੀਓ ਦਿਖਾ ਫਿਰ, ਵੀਡੀਓ ਦਿਖਾ।
ਹੁਣ 2 ਘੰਟੇ ਰੈਸਟ ਬਣਦੀ ਆ, ਰੈਸਟ ਕਰੀਏ, ਥੱਕ ਗਏ ਤੇ ਥੱਕੇ ਵੀ ਕੰਮ ਕਾਹਦਾ ਕਰਿਆ, ਬਸ ਮਾੜਾ ਮੋਟਾ ਹੀ ਕਰ ਬਸ ਥੋੜ੍ਹਾ ਜਿਹਾ। ਬਸ ਉੱਠ ਤਾਂ ਮੈਨੂੰ ਸਵੇਰੇ 4:30 ਕਾਲ ਆ ਗਈ ਸੀ ਜਾਣ ਵਾਸਤੇ। ਬੰਤ ਬਾਈ ਕਹਿੰਦਾ ਵੀ ਆਪਾਂ ਇੱਕ ਜਗ੍ਹਾ ਜਾਣਾ ਸੀ ਉੱਥੇ ਸੰਡੇ ਨੂੰ ਜਾਂ ਸੈਚਰਡੇ ਨੂੰ, ਸੈਚਰਡੇ ਸੰਡੇ ਵਾਲੀ ਸੁਬਾਹ, ਸੰਡੇ ਆ ਨਾ ਅੱਜ, ਸੰਡੇ ਵਾਲੀ ਸੁਬਾਹ ਅਸਦੀ ਵਾਰ ਦਾ ਕੀਰਤਨ ਕਰਨ ਜਾਂਦੇ ਟਿੱਬੀ ਸਾਹਿਬ, ਅਤੇ ਉੱਥੇ ਜਾਣਾ ਸੀ। ਫਿਰ ਮੈਂ ਗਿਆ ਨਹੀਂ, ਉੱਠ ਖੜ੍ਹਿਆ ਤਾਂ ਜਦੋਂ ਮੈਂ ਕਿਹਾ ਵੀ ਆਪਾਂ ਨੇ ਇੱਧਰ ਵੀ ਤਿਆਰੀ ਕਰਨੀ ਹੈ। ਚਲੋ ਹੋ ਗਿਆ ਸਾਰਾ ਕੰਮ, 2-2.5 ਘੰਟੇ ਰੈਸਟ ਕਰ ਲਈਏ, ਸਰੀਰ ਆ ਥੋੜ੍ਹਾ ਜਿਹਾ ਰੈਸਟ ਵੀ ਮੰਗਦਾ ਹੀ ਆ, ਜੇ ਜਾਗਣਾ ਤਾਂ ਨੀਂਦਣਾ ਵੀ ਹੈ ਥੋੜ੍ਹਾ ਬਹੁਤਾ।
ਇਹਨੇ ਮੇਰੇ ਕੋਲ ਗੱਲ ਹੀ ਕਰੀ, ਉਹਦਾ ਮੰਗਣਾ ਮੁੰਗਣਾ ਸ਼ੱਕਰ ਸ਼ੁਕਰ ਪੈ ਗਿਆ, ਸਾਰਾ ਕੁਝ ਹੋ ਗਿਆ ਹੈ ਕਿ ਨਹੀਂ?
ਡੈਡੀ ਤੇਰਾ, ਬਾਪੂ, ਪਾਪਾ ਘਰ ਨੂੰ ਗਏ?
ਉਹਦਾ ਉਹਦੇ ਸੁੱਤਾ ਪਰ ਨਾਨਕੇ ਆ।
ਚਲ ਮੈਂ ਵੀ ਆਇਆ ਫਿਰ ਤੁਹਾਡੇ ਨਾਲ ਮੋਟਰਸਾਈਕਲ।
ਤਾਂ ਸੋ ਉਹਦਾ ਮਾਮਾ ਉਹ ਮੈਂ।
ਇੱਧਰ ਸਾਡੀ ਟੀਮ ਦਾ ਫਾਈਨਲ ਚੱਲ ਰਿਹਾ ਅੱਜ। ਡੀਸੀ ਸਾਹਿਬ ਇੱਧਰ ਖੜ੍ਹੇ ਨੇ। ਜਿਹੜਾ ਪਹਿਲਾ ਮੈਚ ਜਿੱਤੇ ਆ, ਜਿਹੜਾ ਪਹਿਲਾ ਮੈਚ ਜਿੱਤੇ ਆ ਸਭ, ਇਹ ਤੇ ਸੈਮੀ ਫਾਈਨਲ ਵਾਲਾ
ਹੈਂ? ਕਿਹੜਾ? ਬਾਈ ਉਹ ਤਾਂ ਬਾਈ ਰੱਬੇ ਨੇ ਜਿਤਾਇਆ।
ਰੱਬ ਨੇ ਜਿਤਾਇਆ। ਹਾਂ, ਮੈਂ ਦੇਖ ਰਿਹਾ ਤਾਂ ਲਾਈਵ ਸਕੋਰਿੰਗ ਚੱਲਦੀ ਹੁੰਦੀ ਆ, ਆਨਲਾਈਨ ਲਾਈਵ ਸਕੋਰਿੰਗ ਚੱਲਦੀ ਸਾਡੇ ਮੈਚ ਦੀ ਇਹਦੀ, ਉਹਦੇ ਪਰ ਦੇਖ ਰਿਹਾ ਤਾਂ ਮੈਂ।
ਟੀਕਾ ਕਢਾਤੀਆਂ ਸਾਡੀਆਂ ਸਾਰਾ।
ਲਾਸਟ ਬਾਲ ਛੱਕਾ ਵੱਜਿਆ, ਮੈਂ ਕਾਕਾ ਬੈਠੇ ਦੇਖਦੇ ਤੇ।
ਉਹ ਬਾਈ ਸਾਰਾ ਕਰਾਤਾ ਜੋਰੇ ਬਾਈ ਦਾ ਧੰਨਵਾਦ ਬਹੁਤ ਯਾਰ।
ਹਾਂ ਹਾਂ, ਜੋਰੇ ਨੇ ਛੱਕਾ ਮਾਰ ਕੇ ਜਿਤਾਇਆ ਲਾਸਟ ਬਾਲ। ਤਿੰਨ ਰਹਿ ਗਏ ਤੇ ਮੇਰੇ ਸਕੋਰ ਨੇ।
ਚਾਰ।
ਹਾਂ, ਤਿੰਨ ਰਹਿੰਦੇ ਤੇ ਇੱਕ ਬਾਲ 'ਚ ਤਿੰਨ ਤਿੰਨ ਰਹਿ ਗਏ ਤੇ ਇੱਕ ਬੈਟ ਪਾ ਗਿਆ ਤਾ ਉਹ।
ਚਾਰ ਚਾਰ। ਹਾਂ, ਤਿੰਨ ਚਾਰ ਰਹਿੰਦੇ ਤੇ ਚਾਰ ਪਤਾ ਨਹੀਂ।
ਹਾਂ
ਬਾਈ ਸਿਰਾ ਕਰਾਤਾ ਯਾਰ।
ਹਾਂ ਹਾਂ, ਚਾਰ ਵਿਕਟਾਂ 0 ਰਨ, ਮੈਂ ਅਗਲਾ ਵੀ ਹਾਰ ਗਿਆ ਤਾ।
ਭੈਣ ਜੋ ਬਾਈ ਉਹ ਰੱਬੇ ਰੱਖਿਆ ਤਾ।
ਉਹ ਰੱਬੇ ਰੱਖਾ ਤਾ, ਰੱਬੇ ਰੱਖਾ ਤਾ।
ਗੱਲ ਸਹੀ ਹੈ, ਰੱਬੇ ਰੱਖ ਹੁੰਦਾ ਹੁਣ ਵੀ ਮੈਂ ਰੱਬ ਫਿਰ ਦੱਸਾਂ ਰੱਖ ਕੇ ਬੈਠਾ।
ਹਾਂ, ਹੁਣ ਸਾਡੇ ਨਾ ਦੋਨੇ ਪਿੰਡਾਂ ਦੇ ਵਿੱਚ ਐਂ ਇੱਕ ਸੜਕ ਜਿਹੀ ਲੰਘਦੀ ਆ, ਜਿੱਦਾਂ ਇੰਡੀਆ ਔਰ ਪਾਕਿਸਤਾਨ ਦਾ ਮੈਚ ਉੱਦਾਂ ਹੁੰਦਾ ਹੁੰਦਾ ਸਾਡਾ ਮੈਚ ਇਹ ਸਾਡਾ ਉੱਦਾਂ ਮੈਚ ਆ ਇਹ ਪਾਕਿਸਤਾਨ ਵਾ, ਉਹ ਮੈਚ ਆ ਸਾਡਾ ਇਹ।
ਹਾਂ, ਉਦਾਂ ਮੈਚ ਆ। ਇੱਕ ਪਾਸੇ ਇੰਡੀਆ, ਇੱਕ ਪਾਸੇ ਪਾਕਿਸਤਾਨ
ਹਾਂ, ਪਹਿਲਾਂ ਹੁੰਦਾ ਹੁੰਦਾ ਤਾਂ ਇੱਥੇ ਬੱਲਾ ਬੱਲਾ ਮੇਲਾ ਲੱਗ ਜਾਂਦਾ ਹੁੰਦਾ, ਦੋਨੇ ਪਿੰਡ ਇਕੱਠੇ ਹੋ ਜਾਂਦੇ ਤੇ ਹਨਾ।
ਆ। ਬਾਈ ਹੁਣ ਤੈਨੂੰ ਪਤਾ ਅੱਗੇ ਮਹਿੰਗਾਈ ਵੀ ਹੋ ਗਈ, ਕਬੀਲਦਾਰੀ ਬਹੁਤ ਹੋ ਗਈਆਂ।
ਹਾਂ, ਕਬੀਲਦਾਰੀ ਬਹੁਤ, ਬੜਾ ਰੌਲਾ ਕੂਕ ਗਿਆ ਕੂਕ।
ਬਹੁਤ ਜ਼ਿਆਦਾ। ਜਦ ਤਾਂ ਮੈਚ ਉਹ ਉੱਥੇ ਥੱਲੇ ਵੀ ਹੋਏ ਤਾਂ ਤਿੰਨ ਵਾਰ ਲਗਾ, ਤਿੰਨ ਵਾਰ ਲਗਾਤਾਰ ਜਿੱਤੇ ਤੇ ਖੇਤ ਚ
ਹਾਂ ਹਾਂ ਹਾਂ, ਕੂਕ ਚੀਂਕ ਚਿੰਗਾੜਾ ਪੈਣਾ, ਪੂਰੇ ਰੌਲੇ ਪੈਣੇ।
ਬਹੁਤ ਗਾਹ ਪੈਣਾ ਜਦ ਤਾਂ।
ਹਾਂ ਹਾਂ, ਸਮਾਂ ਬਦਲਦਾ ਜਾਂਦਾ ਹੁਣ।
ਕਿੰਨੇ ਕੁ ਹੋ ਗਏ ਰਨ ਇਹਨਾਂ ਦੇ?
90 90 ਦੇ ਨੇੜੇ ਨੇੜੇ ਹੋ ਗਏ, ਅੱਗੇ ਨਹੀਂ ਪਤਾ।
ਹਾਂ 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 ਹਾਂ।
ਬਹੁਤ ਆਈ ਮਾਰ ਰਿਹਾ ਗਿੰਤੂ ਜਾਨ।
ਡੀਸੀ ਖੜਾ, ਸਾਡੀ ਟੀਮ ਦਾ ਬਹੁਤ ਤਕੜਾ ਸਪੋਰਟਰ ਹੈ।
ਬਾਈ ਮੈਂ ਤਾਂ ਆਪਣੀ ਟੀਮ ਨੇ ਜਦ ਮਰਜ਼ੀ ਹੋਵੇ ਜਾਨ ਹਾਜ਼ਰ ਦਿੰਦਾ ਇਹਨਾਂ ਲਈ।
ਅਸੀਂ ਵੀ ਸਪੋਰਟਰ, ਮੈਂ ਵੀ ਸਪੋਰਟ ਕਰਨੇ ਆਇਆ ਵੀ ਸਾਡੀ ਟੀਮ ਜਿੱਤੇ।
ਸ਼ਾਮ ਨੂੰ ਪਾਰਟੀ ਪੂਰਟੀ ਕੁਝ ਕਰੀਏ।
ਅੱਜ ਨਹੀਂ, ਫਿਰ ਕਰਾਂਗੇ ਹੁਣ ਪਾਰਟੀ ਦੋ ਤਿੰਨ, ਹੁਣ ਕੋਈ ਪਾਰਟੀ ਨਹੀਂ ਹਲੇ। ਚੱਲ ਚਾਰ ਰੋਕ ਲੂਗਾ, ਲੈ ਮਾੜਾ ਹੀ ਹਾਲ ਹੈ।
ਯਾਰ ਬਾਈ ਯਾਰ ਪਾਰਟੀ ਸ਼ਾਮ ਨੂੰ ਲੈਣੀ ਲੈਣੀ ਹੈ, ਜਿੱਦਾਂ ਮਰਜ਼ੀ ਹੋਵੇ ਯਾਰ, ਇਹ ਨਹੀਂ ਗੱਲ ਬਣਦੀ।
ਹੂੰ ਹੂੰ ਪਾਰਟੀ ਤੇ ਚੱਲੂਗੀ।
ਹਾਂ।
ਯਾਰ ਪਾਣੀ ਪੀ ਲਓ ਮਾੜਾ ਜਿਹਾ।
ਪੀਲਾ ਪੀਲਾ ਵੀਰੇ।
ਮੈਂ ਨਵਾਂ ਕੰਮ ਖੋਲ੍ਹ ਲਿਆ ਫੋਨਾਂ ਵਾਲਾ, ਤੇ ਜੇ ਕਿਸੇ ਨੇ ਫੋਨ ਲੈਣਾ ਤਾਂ ਜ਼ਰੂਰ ਮੈਨੂੰ ਦੱਸਿਓ, ਬੜੇ ਸਸਤੇ ਰੇਟ ਵਿੱਚ ਦੇ ਰਿਹਾ। ਲਾਈਨ ਲੱਗੀ ਪਈ ਆ। ਠੀਕ ਆ ਵੀ ਇੱਕ ਉਹ ਵੀ ਆਪ ਵੇਚਣਾ ਤਾਂ ਫੋਨ ਵੇਚਣਾ?
ਫ੍ਰੀ ਆਫ ਕਾਸਟ ਹੈ, ਵੀ ਲੈ ਜਾਓ, ਲੈ ਕੇ ਜਾਣਾ ਇਹ ਵੀ ਲੈ ਜਾਓ ਭਾਈ।
ਹਾਂ ਬਸ ਠੀਕ ਆ, ਫੋਨ ਲੈ ਲਓ, ਫੋਨ ਲੈ ਲਓ। 6 ਰਨ ਰਹਿੰਦੇ ਆ ਜਿੱਤਣ ਵਾਸਤੇ। ਸਾਡੇ ਪਲੇਅਰ ਤਿਆਰ ਭੱਜਣ ਵਾਸਤੇ ਗਰਾਊਂਡ 'ਚ ਨੂੰ। ਓ ਹਾਲੇ ਵੀ ਥੋੜਾ ਜਿਹਾ ਪਿਆ ਮੈਚ, ਜੋਰਾ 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 ਜਾਊਗਾ ਹੁਣ। ਦੇਖਦੇ ਹੁਣ। ਇਹ ਵੀ ਰਿਕਾਰਡ ਹੋ ਗਿਆ, ਲੱਖੀ ਗਿਆ ਹੁਣ। ਦੋ ਬਾਲਾਂ ਦੋ ਵਿਕਟਾਂ ਹੋ ਗਈਆਂ, ਹੈਟ੍ਰਿਕ ਬਾਲ ਹੈ। ਓ ਹੈਟ੍ਰਿਕ ਤੋੜਤੀ ਯਾਰ। ਓ ਤੂੰ ਵੀ ਰਿਕਾਰਡ ਹੋ ਗਿਆ ਬਾਈ।
ਲਾਇਆ ਲੱਗਦਾ ਬੈਟ ਇੱਥੇ ਲੱਗ ਗਿਆ।
ਲੈ ਮੈਂ ਲੱਖੀ ਨਾ ਰਿਕਾਰਡ ਹੋ ਜਾਵੇ। ਓ ਗੁੱਡ ਸਟਾਪ। ਯਾਰ ਤੂੰ ਵੀ ਵਿਕਟ ਦੇ ਕੇ ਆ ਗਿਆ ਯਾਰ,
ਅੱਜ ਕੱਲ ਟਾਈਮ ਮਾੜੀ ਚੱਲਦਾ ਮੇਰਾ ਤਾਂ, ਅੱਜ ਲੱਗੀ ਜਾਂਦਾ ਮੇਰਾ।
ਮਾੜਾ ਟਾਈਮ ਚੱਲਦਾ। ਲੈ ਵੀ ਹੁਣ ਲਵਲੀ ਜਿਤਾਊਗਾ ਹੁਣ।
ਉਹ ਬਈ ਲਵਲੀ ਜਿਤਾਊਗਾ ਭਾਈ ਆ ਕੇ।
ਏ ਚੌਕਾ ਮਾਰ ਕੇ ਮੈਚ ਜਿਤਾ ਤੇ। ਡੀਸੀ ਡੀਸੀ
ਆਵਾ ਯਾਰ।
ਬਣਾ ਰਿਹਾ ਬਣਾ ਰਿਹਾ ਬਣਾ ਰਿਹਾ ਬਣਾ ਰਿਹਾ।
ਆਉਣੀ ਨਹੀਂ ਉੱਪਰ ਤੇ।
ਪੱਟ ਲਿਆ ਬਾਈ ਰੀਲਾ ਨੇ। ਲੈ ਭਾਈ, ਮੇਰੇ ਦੋਸਤ ਮਿਲਣ ਆਏ ਆ ਮੇਰੇ ਨਾਲ। ਕਿੱਥੇ? ਵੀਅਤਨਾਮ ਗਏ ਤੇ ਆਪਾਂ ਨਾ।
ਵੀਅਤਨਾਮ ਗਏ ਥੇ, ਹਾਂਜੀ।
ਹਾਂ, ਤੇਰਾ ਡਾਂਸ ਨਹੀਂ ਭੁੱਲਦਾ ਮੈਨੂੰ, ਜੋ ਇਹਨੇ ਡਾਂਸ ਕਰਿਆ ਨਾ ਉੱਥੇ ਵੀਅਤਨਾਮ, ਐਂਡ ਲੈਵਲ ਇਹਦਾ।
ਹਾਂਜੀ। ਸਾਡੇ ਪਿੰਡ ਦੇ ਮੁੰਡੇ ਵੀ ਦੇਖਦੇ ਜੀ ਤੁਹਾਨੂੰ।
ਅੱਛਾ।
ਮੁੰਡਾ ਦਵਿੰਦਰ ਹੈ ਜੀ, ਉਹਨੂੰ ਹੈਲੋ ਕਰਦੇ ਜੀ।
ਅੱਛਾ, ਠੀਕ ਹੈ। ਹੈਲੋ ਦਵਿੰਦਰ।
ਬਹੁਤ ਤੁਹਾਡਾ ਫੈਨ ਹੈ ਜੀ ਉਹ। ਉਹ ਕਹਿੰਦਾ ਸੀ ਹੁਣ ਮੈਂ ਜਾਣਾ ਘੁੰਮਣ ਬਾਈ।
ਹਾਂਜੀ ਬਾਈ, ਆ ਗਿਆ, ਆ ਗਿਆ, ਆ ਗਿਆ। ਲੈ ਭਾਈ, ਦੂਜੇ ਨੰਬਰ ਤੇ ਟੀਮ ਆਈ ਭੈਣੀ ਦੀ। ਲੈ ਭਾਈ, ਫਾਈਨਲ ਟਰਾਫੀ ਸਾਡੇ ਪਿੰਡ ਦੇ ਮੁੰਡਿਆਂ ਨੂੰ ਮਿਲਣ ਲੱਗੀ ਆ ਬਾਈ। ਨਾੜਾ ਨਾੜਾ ਅੱਖ ਹੈ, ਨਾੜਾ ਨਾੜਾ ਅੱਖ ਹੈ।
ਅੱਗੇ ਮੈਂ ਮੂਰੇ ਬੈਠੇ ਆ।
ਮੈਂ ਨਾਲ ਦੀ ਸਿਰੇ
ਮੈਂ ਤਾਂ ਕਲਿੱਪ ਲਿਆ। ਅੱਛਾ।
ਇੱਧਰ ਫੋਟੋ ਸੈਸ਼ਨ ਹੋ ਰਿਹਾ, ਮੈਂ ਭੱਜ ਕੇ ਦਿਖਾਉਂਦਾ ਕਿਆ ਚੀਜ਼ ਚੱਲ ਜੀ। ਉੱਧਰ ਕੈਮਰਾਮੈਨ ਦੇਖੋ, ਕੈਮਰਾਮੈਨ ਉੱਠ ਖੜਿਆ, ਉਹ ਦੇਖੇ ਫੋਟੋ।
ਕੈਮਰਾਮੈਨ ਸਾਡਾ ਦੇ ਲੱਗਿਆ ਤੇ।
ਇਹ ਕਿਹੜਾ ਗੱਦਾ ਇਹ?
ਇਹ ਪੋਜ਼ ਲੈ ਕੇ ਖਿੱਚ ਰਿਹਾ ਫੋਟੋ।
ਇਹ ਪੋਜ਼ ਲੈ ਕੇ, ਇਹ ਨਹੀਂ ਸਮਝ ਲੱਗੀ ਹੈਗੀ।
ਸੰਤ ਕੇ ਨਿੰਦਕ ਸਦਾ ਵਿੱਚ, ਸੰਤ ਕੀ ਨਿੰਦਾ ਦੋਖ ਮੈਂ ਦੋਖ। ਨਾਨਕ ਸੰਤ ਭਾਵੈ ਤਾ ਉਸ ਕਾ ਭੀ ਹੋਏ ਮੁਖ। ਸੰਤ।
ਲਟਣ ਲਟਾਉਣੀਆਂ ਹੋ ਗਈਆਂ ਬਈ। ਓਏ ਕਰਨ
ਥੱਕਣ ਪਾਨ ਹੋ ਚੁੱਕਿਆ।
ਹਾਂਜੀ।
ਖੇਲ ਰੌਲਾ ਨਾ ਪਾ ਪਰ।
ਹਾਂ ਹਾਂ ਹਾਂ
ਮੈਂ ਕਿਹਾ ਇੱਧਰ ਤੇ ਇੱਧਰ ਆ ਜਾਓ, ਇੱਥੇ ਮੱਛਰ ਆਉਣਾ।
ਨਹੀਂ, ਉੱਥੇ ਉਹ ਲਾਇਆ ਹੋਇਆ ਇਹਨੇ ਮੱਛਰ ਵਾਲਾ।
ਇਹ ਕਿਹੜਾ
ਮੱਛਰ ਵਾਲਾ ਉਹ ਹੋ ਗਿਆ।
ਆਲ ਆਊਟ ਇੱਥੇ ਲਾ ਦਿਓ, ਇੱਥੇ ਚਾਰੇ ਮੱਛਰ।
ਉਹ ਨਹੀਂ, ਉਹ ਦੂਈ ਅੱਗ ਲਾਉਂਦੇ ਵਾਲੀ।
ਅੱਗ ਲਾਉਣਾ ਇੱਧਰ ਲਾ ਲਓ, ਇੱਥੇ ਜੇ ਲਾ ਲਓ ਕਿਤੇ ਨੇੜੇ ਤੇੜੇ। ਇੱਥੇ ਇਹ ਜਗ੍ਹਾ ਤੇ ਮੱਛਰ ਘੱਟ ਇੰਨੇ ਕੁ ਦੇ ਵਿੱਚ ਮੈਂ ਦੇਖਿਆ।
ਪਵਿੱਤਰ ਜਗ੍ਹਾ ਤੇ ਉਹਨੇ ਮਾਂ ਚੋਦ
ਕਰਨ
ਉਹ ਬਚ ਗਿਆ।
ਆਮਨਾ ਡਰੀ ਗਿਆ। ਆਮਨਾ ਕਹਿੰਦਾ ਮੈਂ ਆਮਨਾ ਆਇਆ ਕਰਦੇ ਸੇਵਾ ਕਰਨ।
ਡੈਸ਼ ਔਰ
ਹੁਣ ਜਦ ਤੱਕ ਤੇਰਾ ਫੁੱਟਦਾ ਨਹੀਂ ਨਾ ਹੈਗਾ ਇਹ, ਜਦ ਤੱਕ ਨਹੀਂ ਤੁਸੀਂ ਟਿਕਣਾ ਹੈਗਾ।
ਸੁੱਪਾ ਕਹਿੰਦਾ ਮੈਂ ਤਾਂ ਸਾਲਾ ਟਾਣਾ ਜਿਹਾ ਵੜਦਾ, ਕਹਿੰਦਾ ਭੈਣ ਦੇ ਯਾਰ ਦੇ ਤੇ ਮੈਨੂੰ ਟਾਣਾ ਜਿਹਾ ਟਿਕੀ ਆ ਕਰੇ ਕਹਿੰਦਾ।
ਹਾਂ
ਆਉਂਦੇ ਕਹਿੰਦਾ ਮੱਥੇ 'ਚ ਵੱਜਦਾ ਕਹਿੰਦਾ।
ਉਹ ਤਾਂ ਬੈਰਾਂ ਦੇ ਸਾਡਾ ਲਗਾ ਕੇ ਚੱਕੀ ਜਾਂਦਾ।
ਐ ਜੀ ਕਹਿੰਦਾ ਮੈਂ ਟਾਣਾ ਹੀ ਵੜਦਾ।
ਹਾਂ,
ਨਹੀਂ ਯਾਰ,
ਪਿਛਲੀ ਵਾਰੀ ਕਹਿੰਦਾ ਮੈਂ ਰਹਿ ਗਿਆ ਇੱਥੇ ਰਾਤ ਨੂੰ, ਕਹਿੰਦਾ ਕੁਲਵਿੰਦਰ ਹੀ ਦਿਖੀ ਗਿਆ ਮੈਨੂੰ।
ਉਹ ਨਹੀਂ, ਐ ਤੇ ਮੈਂ ਬੈਠਾ ਥਾ, ਮੈਂ ਨਾ ਐ ਦੇਖਿਆ ਕਰਾਂ ਦਰਖਤ ਕਿ ਨਹੀਂ ਪੱਤਾ ਕੋਈ ਗਿਰੇ ਕਰੇ, ਹੌਲੀ ਹੌਲੀ ਮੈਂ ਦੇਖਿਆ ਕਰ ਆਲੇ ਦੁਆਲੇ ਨੂੰ,
ਕਹਿੰਦਾ ਰਾਤ ਨੂੰ ਮੈਂ ਨਾ,
ਉਹ ਨਹੀਂ ਆਤੇ ਦੱਸਦਾ,
ਮੈਂ ਕਿਹਾ ਦੇਖੋ ਉੱਪਰ।
ਹਾਂ, ਸਾਡੇ ਨਾਲ ਇੱਕ ਬੰਦੇ ਨੇ ਨਾ ਇੱਥੇ ਖੁਦਕੁਸ਼ੀ ਕਰ ਲਈ ਤੀ, ਗਲ ਫਾਹਾ ਲੈ ਲਿਆ ਕਿਤੇ ਇੱਥੇ, ਪਤਾ ਨਹੀਂ ਕਿਹੜੇ ਕਿਹੜੇ ਬੂਟੇ ਨੂੰ ਲੈ ਲਿਆ ਤਾਂ ਉਹ ਬੰਦਾ ਸਾਰੀ ਰਾਤ ਡਰੀ ਗਿਆ ਉੱਥੇ।
ਮੈਂ ਆਉਣ ਲੱਗਾ ਮੱਥਾ ਟੇਕਣ ਨੂੰ। ਅਗਲਾ ਕਹਿੰਦਾ ਕਿੱਥੇ ਚੱਲਿਆ? ਮੈਂ ਕਿਹਾ ਉਧਰ ਔਖਾ ਹੋ ਗਿਆ। ਕਹਿੰਦਾ ਜਾਈ ਨਾ ਉੱਥੇ, ਕਹਿੰਦਾ ਪਿਆ ਹੋਵੇ, ਕਹਿੰਦਾ ਕੁਛ ਹੋਇਆ ਹੋਣਾ। ਤੈਨੂੰ ਕਹਿੰਦਾ ਜਾਈ ਨਾ ਬਸ, ਕਹਿੰਦਾ ਉੱਥੇ।
ਮੈਂ ਡਰ ਲੱਗਦਾ, ਕੱਲਾ ਬੈਠਾ ਥਾ ਮੈਂ ਉਰੇ।
ਤੇ ਮੈਂ ਦੱਸਦਾ ਨਹੀਂ ਹੋਇਆ ਕਿਆ ਇਹ। ਮੈਂ ਤੈਨੂੰ ਕਹਿ ਤਾਂ ਜਾਈ ਨਾ, ਤੂੰ ਕਹਿੰਦਾ ਉਹਨੂੰ ਪੁੱਛੀ ਜਾਂਦਾ ਮੈਨੂੰ। ਮੈਂ ਕਿਹਾ ਠੀਕ ਆ ਵੀ।
ਲਾ ਇੱਧਰ ਇਹ ਉਹ ਸਾਈਡ ਲਾ ਜਿਹੜੀ ਸਾਨੂੰ ਧੂੰਆਂ ਐਂ ਦੀ ਜਾਂਦਾ ਨਾ ਧੂੰਆਂ ਹੁਣ।
ਮੈਂ ਕਿਹਾ ਜਾਨਵਰ ਜੂਨਵਰ ਦੇਖ ਲਿਆ ਹੋਣਾ ਇਹਨੇ ਕੋਈ ਵੀ ਸੱਪ ਸੁੱਪ ਹੁੰਦਾ ਮੈਂ ਕਿਤੇ ਕਹਿੰਦਾ ਵੀ ਉੱਪਰ ਬਾਹਰ ਆਇਆ ਵਾ ਮੈਂ ਡੰਗ ਡੁੰਗ ਮਾਰੂਗਾ।
ਇੱਧਰ ਰੱਖ ਬਰਾ, ਇੱਧਰ ਇੱਧਰ।
ਤੇਰੀ ਮਾਂ ਦਾ ਫੋਨ ਆਉਂਦਾ।
ਮੈਂ ਕਿਹਾ ਚੱਲ ਠੀਕ ਆ। ਜਦ ਫਿਰ ਲੋਸਮੈਂਟ।
ਰਾਤ ਦੇ 2 ਵਜੇ ਚੱਲੇ ਤੇ ਦੂਜੇ ਜਿਹੜੇ ਪਾਠੀ ਉਹਨਾਂ ਦੀ ਬਾਰੀ ਰੌਲ ਦਾ ਟਾਈਮ ਆ ਗਿਆ ਤੇ ਚਾਹ ਬਣਾਈ ਉਹਨਾਂ ਨੂੰ 2 ਕੱਪ ਤਾਜ਼ੇ ਤਾਜ਼ੇ। 2 ਵਜੇ ਚੱਲੇ, 2 4 ਵਜੇ ਆ ਜਾਣਗੇ ਬੰਦੇ ਦੂਜੇ।
ਬੰਦੀ ਛੋੜਾ ਨਿਰੰਕਾਰ ਦੁਖਦਾਰੀ, ਕਰਮ ਨ ਜਾਣਾ ਧਰਮ ਨ ਜਾਣਾ।
ਹੁਣ ਦੂਜੀ ਡਿਊਟੀ ਵਾਲੇ ਆ ਗਏ, ਸਾਡੀ ਡਿਊਟੀ ਖਤਮ ਹੋ ਗਈ। ਹੁਣ ਸਾਡੀ ਡਿਊਟੀ ਹੋਊਗੀ 3-4 ਘੰਟੇ ਬਾਅਦ ਸ਼ੁਰੂ। ਤਿੰਨ ਨਹੀਂ ਵੈਸੇ, ਤਿੰਨ ਵੀ ਨਹੀਂ ਐਡੇ ਜੀ ਜ਼ਿਆਦਾ, ਢਾਈ, 2 ਜਾਂ 2.5 ਘੰਟੇ ਬਾਅਦ। 6 ਵਜੇ ਚੱਲੇ ਤੇ ਹੁਣ ਆਵਾਂਗੇ ਇੱਥੇ 8:30 ਤੱਕ, 2.5 ਘੰਟੇ ਤੱਕ, 8:30 ਵਜੇ ਤੱਕ ਆਉਣਾ ਪੈਣਾ, 8:30 ਤੱਕ ਨਾ। ਮੱਧ ਦਾ ਭੋਗ 9:30 ਵਜੇ।
9:30 ਵਜੇ ਆਉਣਾ।
ਹਾਂ, ਮੱਧ ਦੇ ਭੋਗ ਪਰ ਆਉਣਾ ਪੈਣਾ ਫਿਰ। ਪਹਿਲਾਂ ਪਹਿਲਾਂ ਮੈਂ ਡਿਊਟੀ ਬਹੁਤ ਕਰੀ ਆ ਵੀ ਰਾਤ ਨੂੰ ਪਾਠੀਆਂ ਨੂੰ ਜਦੋਂ ਉਹਨਾਂ ਦੀ ਵਾਰੀ ਆਉਣੀ ਹੈ, ਚਾਹ ਬਣਾਉਣੀ ਉਹਨਾਂ ਨੂੰ, ਤੇ ਤੜਕੇ 4 ਕੁ ਵਜੇ ਆਪਣੀ ਛੁੱਟੀ ਕਰਕੇ ਆ ਜਾਂਦੇ, ਪਰ ਅੱਜ ਤਾਂ ਫਿਰ ਵੀ 6 ਵਜੇ ਘਰ ਆਏ ਆ। 2 ਘੰਟੇ ਹੋਰ ਮੈਂ ਕਿਹਾ ਇੱਥੇ ਹੀ ਸੌ ਲੈਂਦੇ, ਫਿਰ ਘਰ ਜਾ ਕੇ ਫਿਰ ਨੀਂਦ ਘੱਟ ਆਉਂਦੀ ਹੁੰਦੀ ਸੀ, ਇੱਥੇ 2 ਘੰਟੇ ਹੋਰ ਸੌ ਲਏ। ਤੇ ਹੁਣ ਤਾਂ ਵੈਸੇ ਕਰ ਲਿਆ ਥੋੜ੍ਹੀ ਜਿਹੀ ਰੈਸਟ ਤੇ ਵੀਡੀਓ ਵੀ ਐਡਿਟ ਕਰੀਏ। ਮੇਲ ਮੈਸੇਜ ਦੇਖਿਆ, ਫੋਨ ਵੀ ਚਾਰਜ ਕਰੀਏ, ਫੋਨ ਬੰਦ ਹੋ ਗਿਆ। ਵਾਸੇ ਆਉਂਦੇ ਦਿਨ ਚ ਸੌਵਾਂਗੇ ਅੱਜ ਘੜੀ ਘੰਟਾ। ਚਾਹ ਬਣ ਗਈ? ਬੜੀ ਫੁਰਤੀ ਮਾਰੀ ਤੁਸੀਂ ਤਾਂ ਚਾਹ ਵਾਲੀ ਤਾਂ। ਜੇ ਹੁਣ ਮੈਂ ਚਾਹ ਪੀ ਲਈ ਫਿਰ ਸੁਸਤੀ ਚੱਕੀ ਜਾਣੀ। ਰਾਤ ਦੀ ਫਿਰ ਇਹੀ ਡਿਊਟੀ। ਰਾਤ ਨੂੰ ਸ਼ਾਇਦ ਹੁਣ ਜਿਹੜੇ ਦੂਜੇ ਸਾਡੇ ਕ੍ਰਿਕਟ ਵਾਲੇ ਮੁੰਡੇ ਉਹ ਆ ਜਾਣਗੇ, ਫਿਰ ਉਹਨਾਂ ਨੇ ਕੱਲ੍ਹ ਪਾਰਟੀ ਕਰੀ ਮੈਚ ਜਿੱਤਣ ਤੋਂ ਬਾਅਦ। ਮੈਨੂੰ ਬਹੁਤ ਬੁਲਾਉਂਦੇ ਸੀ, ਮੈਂ ਕਿਹਾ ਨਾ ਯਾਰ ਵੀ ਔਖਾ ਹੋ ਜਾਊਗਾ, ਫਿਰ ਰਾਤ ਦੀ ਡਿਊਟੀ ਵੀ ਕਰਨੀ ਆ। ਅਤੇ ਪਾਰਟੀ 'ਚ ਕਹਿੰਦੇ ਸ਼ਾਮਲ ਹੋ, ਮੈਂ ਕਿਹਾ ਨਾ ਨਾ। ਅਤੇ ਉਹ ਅੱਜ ਆਉਣਗੇ ਸਾਰੇ ਮੁੰਡੇ ਫਿਰ ਅੱਜ ਰਾਤ ਨੂੰ, ਫਿਰ ਜੋ ਫਿਰ ਕੱਲ੍ਹ ਨੂੰ ਫਿਰ ਲਾਸਟ ਦਿਨ ਹੈ, ਲੰਗਰ ਦੀ ਸੇਵਾ ਸਾਰੀ। ਮੈਂ ਸ਼ਾਮ ਨੂੰ ਜ਼ਿਆਦਾ ਰੌਣਕਾਂ ਲੱਗਣਗੀਆਂ ਉੱਥੇ। ਅਤੇ ਹੁਣ ਤੂੰ ਇੱਥੇ ਹੀ ਰਿਹਾ, ਮੈਨੂੰ ਪਤਾ ਹੀ ਲੱਗਿਆ ਹੈਗਾ। ਮੈਂ ਕਿਹਾ ਨਾਲ ਆ ਗਿਆ ਨਾ ਇਹ ਹੈਂ ਨਾ, ਰਾਤ ਉੱਥੇ ਘੁੰਮਦਾ ਰਿਹਾ ਸੀ।
ਘਰੇ ਹੀ ਰਿਹਾ, ਘਰੇ ਹੀ ਰਿਹਾ। ਰਾਤ ਇਹ ਕਰਨ ਔਰ ਮਹਿਕ ਤੇ ਆ ਗਏ।
ਫਿਰ ਮਹਿਕ ਨਾਲ ਆ ਗਿਆ, ਫਿਰ ਇਹ ਮਹਿਕ ਨਾਲ ਕਰਨ ਆਇਆ ਨਾ ਉੱਥੇ, ਤੇ ਫਿਰ ਉਹਦੇ ਨਾਲ ਆ ਗਿਆ।
ਧੰਨਵਾਦ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। 2 ਦਿਨ ਹੋਰ ਹਲੇ ਰੱਬ ਦੇ ਨਾਂ ਇਬਾਦਤ ਕਰੀਏ ਮਹਾਰਾਜ ਦੀ।